ਹਰਿਆਣੇ 'ਚ ਜਾਣ ਵਾਸਤੇ ਡੋਂਕੀ ਲਾ ਰਿਹਾ ਔਰ ਲੰਘ ਗਿਆ ਪੱਕਾ ਰਾਹ, ਪੁਲ ਦੇ ਥੱਲੇ ਮੈਂ ਆ ਗਿਆ ਕੱਚਾ ਰਾਹ। ਆਰਾਮ ਨਾਲ, ਆਰਾਮ ਨਾਲ, ਅਗਲੀ ਬ੍ਰੇਕ ਨਾ ਲਾਈ ਜੇ। ਬੀਬੀਆਂ ਵੀ ਆਈਆਂ ਨੇ ਹੈ। ਜਦੋਂ ਧਰਨਾ ਲੱਗਿਆ ਨਾ ਇੱਥੇ ਪਹਿਲੀ ਵਾਰ ਆਇਆ ਮੈਂ, ਉਹ ਪਿੱਛੇ ਪਿੱਛੇ ਵੇਖਿਆ, ਇੱਥੇ ਨਹੀਂ ਵੇਖਿਆ ਯਾਰ। ਉਹ ਤੇਰੀ ਨੂੰ ਬੈਠ ਹੋ ਗਈ ਬਈ ਸਾਈਡ ਵਾਲੇ। ਇਧਰੋਂ ਨਿਕਲਦਾ ਰਸਤਾ, ਇੱਧਰ ਤੇ ਸਾਰਾ ਹੀ ਬੰਦ ਹੈ। ਹੈਂ? ਨਾ ਨਾ, ਗੱਡੇ ਨਹੀਂ ਪਾਣੇ ਨੇ। ਹਾਂ ਪਤਾ ਮੈਨੂੰ, ਉਹ ਕਮਾਂਡੋ ਬੈਠੇ ਦੇ ਨੇ। ਵੈਸੇ ਇੱਕ ਵਾਰ ਤੇ ਹਰਿਆਣੇ ਵਾਲੇ ਨੇ ਕਰਤਾ ਹੈ ਬਾਈ, ਤੁਸੀਂ ਲੱਗ ਹੀ ਹੋਈ ਹੋ ਹਨਾ ਜਦੋਂ ਗੋਲੀਆਂ ਚਲਾਈਆਂ ਸੀ। ਰਾਜ ਸਿੰਘ ਤੇ ਅਸੀਂ ਚੱਲੇ ਆਂ ਜੀ ਬਾਬਾ ਦੀਪ ਸਿੰਘ ਦੇ ਗੁਰਦੁਆਰੇ। ਜਾ ਰਹੇ ਹੋ ਬਿਜਲੀ ਗ੍ਰਿਡ ਓਏ, ਤਾਰ ਪਾ ਲਈਏ ਸਿੱਧੀ ਹੋਈ ਭੈਣ। ਸਾਰੀਆਂ ਵੱਢਦੀਆਂ ਨਾ ਭੈਣ ਚੋ ਕਣਕਾਂ ਦੇ, ਛੱਡੀ ਨਹੀਂ ਕੋਈ ਇਹਨਾਂ ਨੇ। ਲੈਦਰ ਤੂੰ ਉਦੋਂ ਦਾ ਕਹਿ ਰਿਹਾ ਪਵਾਣੇ ਪਵਾਏ ਤੇ ਹੈ ਨਹੀਂ। ਬ੍ਰੇਕ ਫੇਲ ਮੈਂ ਹੋਣਾ ਹੀ ਆਪਣੇ ਕੋਲ। ਹਰਿਆਣੇ 'ਚ ਜਾਣ ਵਾਸਤੇ ਡੋਂਕੀ ਲਾ ਰਿਹਾ ਔਰ ਲੰਘ ਗਿਆ ਪੱਕਾ ਰਾਹ, ਪੁਲ ਦੇ ਥੱਲੇ ਮੈਂ ਆ ਗਿਆ ਕੱਚਾ ਰਾਹ। ਪੱਕਾ ਰਾਹ ਕੱਚਾ ਰਾਹ ਚੱਲੀ ਜਾ। ਹੌਲੇ ਹੌਲੇ ਵੀਰੇ, ਮਸਾਜ ਹੋ ਗਈ ਟੂਈ ਦੀ। ਅੱਜ ਫੀਲਿੰਗ ਕਿਵੇਂ ਜਾਏਗੀ ਬਾਰਡਰ ਟੱਪਦੇ ਟਾਈਮ? ਮੈਂ ਤੇ ਪਹਿਲੀ ਵਾਰ ਟੱਪਣ ਲੱਗਾ ਨਾ ਅੱਜ ਬੜੇ ਟਾਈਮ ਬਾਅਦ।
ਹਾਂ, ਮੈਂ ਆਇਆ ਹੀ ਨਹੀਂ ਉਸ ਟਾਈਮ ਦਾ, ਮੈਨੂੰ ਵਾਲਿਆਂ ਨਾਲ ਕੰਮ ਹੀ ਨਹੀਂ ਹੁੰਦਾ। ਪਹਿਲੇ ਮਾਸੀ, ਮੇਰੀ ਮੰਮੀ ਦੀ ਮਾਸੀ ਹੁੰਦੀ ਸੀ, ਉੱਥੇ ਗੇੜਾ ਗੂੜਾ ਮਾਰਦੇ ਮਹੀਨੇ ਬਾਅਦ। ਹੁਣ ਉਹ ਵੀ ਨਹੀਂ, ਉਹ ਪਟਿਆਲੇ ਸ਼ਿਫਟ ਹੋ ਗਏ ਨੇ।
ਪਹਿਲੀ ਵਾਰ ਜਾ ਲਿਆ।
ਮੈਂ ਤਾਂ ਪਹਿਲੀ ਵਾਰ ਹੀ ਆਇਆ, ਮਤਲਬ ਹਰਿਆਣੇ ਤੇ ਬੜੀ ਵਾਰ ਗਿਆ ਅੰਬਾਲੇ 'ਚ, ਪਰ ਧਰਨੇ ਤੋਂ ਬਾਅਦ ਪਹਿਲੀ ਵਾਰ ਆਇਆ।
ਧਰਨੇ ਦੇ ਬਾਅਦ ਹੀ ਉਹ ਟਾਈਮ ਬੜੀ ਬ੍ਰੇਕ
ਹਾਂ। ਚੱਲ ਇਹ ਠੀਕ ਹੈ, ਰਸਤਾ ਆਪਾਂ ਨੂੰ ਵਧੀਆ ਮਿਲ ਗਿਆ। ਦੇਖੀ ਮੈਂ ਤਾਰਾਂ ਟੱਪਣੀਆਂ ਪੈਣ ਅੱਗੇ ਜਾ ਕੇ।
ਹਾਂ ਜੀ ਹਾਂ, ਲੰਘ ਜਾਏਗਾ ਜੀ।
ਮੋਟਰਸਾਈਕਲ ਲੰਘ ਜਾਏਗਾ, ਚੱਕੀ ਤੇ ਲੁੰਨਾ ਸੀ ਉਹਨੇ। ਚੱਲ ਆਪਣਾ ਉਹੀ ਝੋਟਾ ਹੁੰਦਾ ਜੋ ਹੁੰਦਾ ਹੈ ਨਾ ਆਪਣੇ ਕੋਲ।
ਬੜਾ ਨੂੰ ਮੰਨਦਾ।
ਹੈ ਪਰਾਂ ਨੂੰ ਜਾਣਾ ਹੈ। ਡੋਂਕੀ ਲਾ ਰਹੇ ਆ ਜੀ। ਤੇ ਮੈਂ ਉਤਰਾਂ, ਰੁਕ ਜਾ, ਤੇਰੀ ਵੀਡੀਓ ਬਣਾਵਾਂ। ਆਰਾਮ ਨਾਲ, ਆਰਾਮ ਨਾਲ, ਅਗਲੀ ਬ੍ਰੇਕ ਨਾ ਲਾਈਂ ਜੇ। ਕੁੜੀ ਆਵੇ ਨੇ ਜੱਬ ਪਾਇਆ ਗਰੀਬ ਬੰਦੇ ਨੂੰ, ਸਾਰੇ ਰਾਹ ਬੰਦ ਕੀਤੇ ਪਏ ਨੇ। ਮੈਂ ਤਾਂ ਕਹਿੰਦਾ ਸਰਕਾਰਾਂ ਨਾ ਡੁੱਬਣ, ਚੰਗੀ ਤਰ੍ਹਾਂ ਡੁੱਬਣ ਦੇ। ਮੈਂ ਸੁਣਿਆ ਪਹਿਲੇ ਪਾਣੀ ਸਾਫ਼ ਹੁੰਦਾ ਸੀ, ਹੁਣ ਇਹਨੂੰ ਗੰਦਾ ਨਾਲਾ ਕਹਿਣ ਲੱਗ ਗਏ ਨੇ। ਚਲੋ ਤੇ ਵਧੀਆ ਬਣਾ ਦੇਣਾ, ਮੈਂ ਜੋ ਲੁੱਕ ਲੱਕ ਪਾ ਦਿੰਦੇ ਹੋਰ ਵਧੀਆ ਹੋ ਜਾਣਾ ਕੰਮ।
ਚੱਲ ਦਾ ਚੰਨ ਚੜਿਆ ਪਿਆ ਉੱਪਰ।
ਚੰਨ ਬੜੀ ਥਾਵਾਂ ਚੜਨਾ। ਤਾਂ ਆਪਾਂ ਜੀ ਬਾਰਡਰ, ਉਹ ਰਿਹਾ ਬਾਰਡਰ ਵਾਲਾ ਪੁਲ। ਅਸੀਂ ਆ ਇਸ ਟਾਈਮ ਹਰਿਆਣੇ ਚ ਵੜ ਗਏ ਆਪਾਂ, ਹਰਿਆਣਾ ਐਂਟਰ ਹੋ ਗਏ। ਜੇ ਮੀਂਹ ਮੂੰਹ ਪੈ ਗਿਆ ਨਾ ਫੇਰ ਔਖਾ ਹੋਏਗਾ ਇਹ ਰਸਤੇ ਤੋਂ ਹਨਾ, ਫਿਰ ਤਾਂ ਭੈਣ ਚੋ ਕੱਚ ਕੱਚ ਹੋਈ ਰਹਿਣੀ। ਚੜ ਜੂਗਾ। ਫੋਰ ਬਾਈ ਫੋਰ ਝੋਟਾ ਤੇਰਾ ਕਿੰਨੇ ਸਾਲ ਪੁਰਾਣਾ ਹੋ ਗਿਆ? ਸੱਤ ਮਾਡਲ ਹੈ।
ਇਹ ਤੇਰਾ ਹੋ ਗਿਆ ਤਿੰਨ ਸਾਲ, ਚਾਰ ਸਾਲ, ਸੱਤ ਸਾਲ, ਸਤਾਰਾਂ ਸਾਲ ਹੋ ਗਏ ਇਹਨੂੰ। ਦੇਖ ਲਓ ਜੀ, ਜਿਹਨੇ ਆਣਾ ਆ ਸਕਦਾ, ਪਰ ਆਪਣੇ ਰਿਸਕ ਤੇ ਆਵੇ। ਬੰਦਾ ਡਰਾਈਵਰ ਪੱਕਾ ਹੋਣਾ ਚਾਹੀਦਾ। ਰਾਤ ਦੇ ਟਾਈਮ ਨਹੀਂ ਹੈ ਨਾ ਜਾ ਰਿਹਾ ਇੱਥੋਂ ਸੇਫ ਹੈਗਾ।
ਹਾਂ,
ਹੈਂ, ਝਾੜੀਆਂ ਦੇ ਕਿੰਨੀਆਂ ਲੁੱਟ ਕੇ ਖਾ ਜਾਣਗੇ ਬੰਦੇ ਨੂੰ ਰਾਤ ਦੇ ਟਾਈਮ। ਐ ਮੈਨੂੰ ਗੁਰਦੀਪ ਸਰ ਲਗਾਈ ਆਪਣੀ ਕੰਪਨੀ ਵਾਲਾ।
ਉਹ ਇੱਧਰ ਨੂੰ ਜਾਣਾ, ਉਹ ਹੁੰਦਾ ਰਾਈਟ।
ਹਾਂ, ਇਧਰੋਂ ਸੁਨੀਲ ਇੱਧਰ ਹੀ ਆਉਂਦਾ,
ਉਹ ਆਂਦਾ ਉੱਧਰ ਨੂੰ ਸੱਜਰ ਵੱਲ ਨੂੰ।
ਇਧਰੋਂ ਆ ਜੇ ਭੈਣ ਚੋ, ਪਹਿਲ ਟਾਈਮ ਨਾਲ ਪਹੁੰਚ ਜਾ ਕਰੇ। ਦੇਖੀ ਦੇਖੀ ਦੇਖੀ, ਰੁੜ ਨਾ ਜਾਈਏ ਪਿੱਛੇ ਨੂੰ। ਪਹਿਲੇ ਸਿਰ ਸਿਰ ਆਂਦਾ ਹੀ ਨਾ, ਉਹ ਸੜਕ ਤੋਂ ਪਹਾੜ ਦਿਖਦੇ ਹੁੰਦੇ ਸੀ ਮਨਾਲੀ ਵਾਲੇ ਹਨਾ, ਹਿਮਾਚਲ ਵਾਲੇ। ਮੈਂ ਜੋ ਹੁਣ ਉਧਰ ਪਹਾੜ ਵੀ ਨਹੀਂ ਦਿਖਦੇ ਹੈਗੇ। ਪਹਿਲੇ ਮੌਸਮ ਸਾਫ਼ ਹੁੰਦਾ ਸੀ। ਮੋਟਰਾਂ ਨੂੰ ਵੀ ਇਹ ਸਕੰਜਾ ਬਣਾ ਕੇ ਰੱਖਿਆ ਬਾਈ, ਕੋਈ ਪੱਟ ਨਾ ਲੈ ਜੇ। ਚੱਕ ਬਾਈ ਮਿੱਤਰਾ, ਇਹ ਆਪਣਾ ਡੇਰਾਬੱਸੀ ਵਾਲਾ ਹਾਈਵੇ ਨਹੀਂ ਹੈਨਾ, ਜਿਹੜਾ ਸਿੱਧਾ ਚੰਡੀਗੜ੍ਹ ਨੂੰ ਜਾਂਦਾ ਹੈ, ਕੈਥਲ ਤੋਂ ਨਵਾਂ ਬਣਿਆ ਜਿਹੜਾ। ਇੱਧਰ ਕੈਥਲ ਨੂੰ ਜਾਂਦਾ ਨੇ ਇਹ। ਇੱਧਰ ਨੂੰ ਹੀ ਕੱਢ ਲੈ, ਸਿੱਧਾ ਹੀ ਹੋ ਜਾਂਗੇ, ਜ਼ਰੂਰ ਵਿੱਚ ਵੜਨਾ ਹੈ। ਕਿਆ ਹੈ, ਚੱਲ ਫਿਰ ਇੱਧਰ ਨੂੰ ਕੱਢ ਲੈ। ਮੈਂ ਪਿੰਡ 'ਚ ਐਵੇਂ ਬੇਫਾਲਤੂ ਚ ਨਹੀਂ ਨਾ ਵੜੀਦਾ ਹੁੰਦਾ।
ਪਿੰਡ ਥੋੜਾ ਸੀ, ਉੱਥੇ ਤੇ ਨਿਕਲਣਾ ਉਹ ਮੰਦਰ ਜੇ ਬਸ।
ਹਾਂ, ਬਾਹਰੋਂ ਬਾਹਰ ਹੀ ਬਸ ਠੀਕ ਹੈ, ਫਿਰ ਕੱਢ ਲੈ, ਫਿਰ ਕਾ ਡਰ ਮਾਰੇ। ਚਾੜ ਆਇਆ ਮੱਥੇ ਤੇ ਸੂਰਜ ਵੀ। ਐ ਉੱਚੇ ਠੰਡੇ ਠੰਡੇ ਜਾਵਾਂਗੇ ਆਪਾਂ, ਸਾਰਾ ਜ਼ਿਆਦਾ ਹੀ ਚੜ ਗਿਆ ਸੂਰਜ ਵੀ।
ਉਹ ਫਿਰ ਮੈਂ ਕਿਹਾ ਭਾਈ ਨੂੰ ਵੀ ਛੱਡਣਾ, ਫਿਰ ਉਹਨੂੰ ਔਖਾ ਹੋਏਗਾ। ਮੋਟਰਸਾਈਕਲ ਉੱਥੇ ਖਿਲਾਰਨ ਦੀ ਜਗ੍ਹਾ ਨਹੀਂ ਨਾ ਹੈਗੀ ਅੱਡੇ ਤੇ।
ਬਾਪੂ ਹਰਾਣੇ ਨੂੰ ਆਇਆ ਤਾਂ
ਪੰਪ ਪਾ, ਉਹਦੀ ਡਿਊਟੀ ਨਹੀਂ ਲੱਗਦੀ ਜੇ ਮੇਰੀ ਜਾਣ ਪਛਾਣ ਹੈ। ਰੋਕ ਟੋਕ ਤਾਂ ਕੋਈ ਨਹੀਂ, ਪੰਪ ਤੋਂ ਵੀ ਮੋਟਰਸਾਈਕਲ ਬੜੇ ਚਕੀਚੇ ਸੀ ਨਾ। ਜਿਹੜੇ ਸਿਗਮਾ 'ਚ ਮੁੰਡੇ ਲੱਗੇ ਨੇ ਨਾ, ਉੱਥੇ ਖਿਲਾਰ ਕੇ ਜਾਂਦੇ ਸੀ, ਉਹ ਬੱਸ 'ਚ ਬਹਿ ਕੇ ਜਾਂਦੇ ਸੀ। ਉਹ ਭੈਣ ਚੋ ਉੱਥੋਂ ਇੱਕ ਮੋਟਰਸਾਈਕਲ ਚਕੀਚਾ ਸੀ ਜਦੋਂ ਮੈਂ ਪੰਪ ਤੇ ਲੱਗਾ ਸੀ ਉਸ ਟਾਈਮ। ਆਫ ਰੋਡਿੰਗ ਹੋ ਗਿਆ ਜੀ ਤਗੜੇ ਵਾਲੀ, ਤਰਨ ਹਿਲਾ ਕੇ ਰੱਖਦੀ ਬਾਈ ਸੜਕ ਨੇ। ਮੈਨੂੰ ਲੱਗਾ ਜੀ ਅੱਗੇ ਸੜਕ ਹੀ ਹੈ ਨਹੀਂ। ਉਹ ਨੌਕੇ ਲੱਗੇ। ਹਾਂ ਚੱਲ ਚੰਗਾ ਕੀਤਾ ਐ ਰਾਤ ਨੂੰ ਆ ਗਿਆ, ਨਹੀਂ ਤੇ ਰਾਤ ਤਾਂ ਬੰਦ ਹੀ ਮਿਲਣਾ ਹੀ ਉਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ। ਦਰਸ਼ਨ ਕਰਨ ਲੱਗੇ ਆਪਾਂ। ਓਏ ਕੋਈ ਚਲਦੀ ਛੱਡ ਗਿਆ ਓਏ, ਦੇਖੀ। ਐ ਹੁਣ ਬਣਿਆ ਨਾ ਸ਼ੈੱਡ ਕੇ ਪਹਿਲੇ ਦਾ ਹੀ ਸੀ? ਪਹਿਲੇ ਦਾ ਹੀ। ਚੱਲ ਨਿਸ਼ਾਨ ਸਾਹਿਬ ਦੇ ਮੱਥਾ ਟੇਕ।
ਨੀਚੇ ਲੰਗਰ ਹਾਲ ਹੈ, ਉੱਤੇ ਗੁਰਦੁਆਰਾ ਸਾਹਿਬ ਹੈ।
ਹੈ ਹੈ ਕੁਛ ਨਹੀਂ।
ਹੈਂ ਅੱਜ ਮੈਨੂੰ ਲੱਗ ਰਿਹਾ ਯਾਰ ਬਾਬੇ ਨੇ ਅਰਦਾਸ ਕੀਤੀ ਸੀ, ਮੈਨੂੰ ਲੱਗਦਾ ਪੰਚਮੀ ਅੱਜ।
ਉਹਨਾਂ ਤਾਂ ਹੀ ਪ੍ਰੋਗਰਾਮ ਕਰ ਰਹੇ ਹੂੰ।
ਹੈ ਜਾਰੇ ਪਹਿਲੇ ਛੋਟੇ ਹੁੰਦੇ ਸੋਚਦੇ ਹੁੰਦੇ ਸੀ ਨਾ, ਵੱਡੇ ਵੱਡੇ ਕਿਉਂ ਜਾਂਦੇ ਹੁੰਦੇ ਨੇ ਗੁਰਦੁਆਰੇ ਇੰਨਾ ਜ਼ਿਆਦਾ ਸਵੇਰੇ ਸਵੇਰੇ ਉੱਠ ਕੇ। ਹੁਣ ਪਤਾ ਲੱਗਦਾ ਸੁੱਖ ਚੈਨ ਤੇ ਇੱਥੇ ਹੀ ਮਿਲਦਾ ਆ ਕੇ, ਹਨਾ। ਯੂਨੀਵਰਸਿਟੀ ਦੀ ਬੱਸ ਖੜੀ ਹੈ, ਆਰ ਐਮ I T ਹੈਗਾ। ਅੱਜ ਪੱਖੇ ਪੁੱਖੇ ਆਏ ਨਹੀਂ ਲੱਗਦਾ, ਟੈਂਟ ਲੱਗ ਰਹੇ ਨੇ ਨਾ। ਗੁਰਦੁਆਰਾ ਇੱਛਾਪੁਰਖ ਧਾਮ ਬਾਬਾ ਦੀਪ ਸਿੰਘ ਜੀ ਦਾ। ਕਰੋ ਬਾਬਾ ਜੀ ਇੱਛਾ ਪੂਰੀ। ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇਗ ਤੇਗ ਫਤਿਹ। ਹੈਗਾ ਦੁਕਾਨਾਂ ਦੁਕਾਨਾਂ ਲੱਗ ਰਹੀਆਂ ਨਾ। ਯਾਰ ਦੋਸਤੋ, ਤੇ ਹੁਣ ਆਪਾਂ ਚੱਲੇ ਹਾਂ ਕਾਲਜ, ਤਿਆਰ ਸ਼ਿਆਰ ਹੋ ਗਏ ਸੀਗੇ। ਕੱਲ੍ਹ ਗਏ ਸੀ ਅੰਬਾਲੇ, ਉਹ ਸਾਰੇ ਸ਼ੂਟ ਤੁਸੀਂ ਦੇਖ ਚੁੱਕੇ ਹੋ। ਤੇ ਮੈਂ ਅੱਜ ਦੁਬਾਰਾ ਸਟਾਰਟ ਕਰ ਰਿਹਾ ਵਲੋਗ, ਕਿਉਂਕਿ ਕੱਲ੍ਹ ਮੈਨੂੰ ਟਾਈਮ ਨਹੀਂ ਲੱਗਾ ਐਂਡ ਕਰਨ ਦਾ। ਆਪਾਂ ਕੰਮ 'ਤੇ ਚਲੇ ਗਏ ਸੀਗੇ, ਉੱਥੇ ਬੜੇ ਬਿਜ਼ੀ ਸੀਗੇ। ਅਤੇ ਹੁਣ ਆਪਾਂ ਚੱਲੇ ਹਾਂ ਕਾਲਜ, ਅਤੇ ਰਸਤਾ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਕਿਉਂਕਿ ਬਾਈਕ ਚਲਾਉਣੀ ਹੈ, ਇਕੱਲਾ ਇਕੱਲਾ ਵਾਂ, ਮੋਬਾਇਲ ਫੜਨ ਵਾਲਾ ਕੋਈ ਬੰਦਾ ਹੈ ਨਹੀਂ ਮੇਰੇ ਨਾਲ। ਅੱਜ ਇੱਕ ਸਪੈਸ਼ਲ ਚੀਜ਼ ਹੈ ਕਾਲਜ 'ਚ ਆ ਕੇ ਤੁਹਾਨੂੰ ਦੱਸਾਂਗਾ। ਇੱਕ ਛੋਟਾ ਜਿਹਾ ਪ੍ਰੈਂਕ ਕਰਨਾ ਆਪਾਂ ਆਪਣੇ ਫਰੈਂਡ ਉੱਤੇ, ਉਹਦੀ ਵੀਡੀਓ ਮੈਂ ਐਡ ਜ਼ਰੂਰ ਕਰਾਂਗਾ, ਪਰ ਕੀ ਪਤਾ ਥੋੜ੍ਹੀ ਜਿਹੀ ਬਲਰ ਕਰਦਾ ਕਿਉਂਕਿ ਉਹਦਾ ਮੂੰਹ ਨਹੀਂ ਦਿਖਾਉਣਾ ਫਰੈਂਡ ਦਾ, ਨਹੀਂ ਤਾਂ ਉਹਦੀ ਬੇਇੱਜ਼ਤੀ ਬੜੀ ਹੋਣੀ ਹੈ ਵਲੋਗ 'ਚ। ਬਾਕੀ ਗੱਲਾਂ ਮੈਂ ਕਾਲਜ ਪਹੁੰਚ ਕੇ ਕਰਦਾ। ਲੋ ਬਈ, ਅਸੀਂ ਘਨੌਰ ਪਹੁੰਚ ਗਏ ਗੇ। ਆਪਾਂ ਨੂੰ ਮਿਲਿਆ ਵੱਡੇ ਵਾਲਾ ਮੁੰਡਾ ਕਰਨ, ਮੋਟਰਸਾਈਕਲ ਤੇ ਇੱਥੇ ਹੀ ਖੜਾ, ਪੈਸੇ ਕਢਵਾਉਣ ਗਿਆ ਹੋਇਆ ਉਹ। ਪੈਸੇ ਕਢਵਾ ਕੇ ਆਉਂਦੇ ਤੇ ਚੱਲਦੇ ਆ ਫਿਰ ਕਾਲਜ। ਇਹ ਏ ਟੀ ਐਮ ਸੀ ਐਸ ਬੀ I ਦਾ, ਇਹ ਸਾਲਾ ਬੰਦ ਪਿਆ। ਇੱਕ ਉਹ ਅੱਗੇ ਆ, ਉਹ ਉਸ 'ਚ ਵੀ ਪੈਸੇ ਨਹੀਂ ਹੈਗੇ। ਹੁਣ ਪਿੱਛੇ ਪੰਜਾਬ ਨੈਸ਼ਨਲ ਦਾ, ਉਸ 'ਚ ਗਿਆ ਉਹ। ਮੈਂ ਜਾ ਕੇ ਆਉਂਦਾ ਉਹਦੇ ਕੋਲ। ਇਹ ਰਿਹਾ ਬਾਜ਼ਾਰ ਘਨੌਰ ਦਾ। ਸਾਲੇ ਅੰਦਰ ਸੋ ਬਾਹਰ ਏਸੀ ਲੱਗਾ ਹੈ। ਕਢਾ ਲੈ, ਕੀ ਕਹਿੰਦੇ ਨੇ?
ਅੰਡਰ ਪ੍ਰੋਸੈਸ। ਉਹ ਇਹਨੂੰ ਚਲਾਈ ਕਿੱਥੋਂ ਚੱਲੇਗਾ ਇਹ? ਇਹ ਸਾਡੇ ਕਾਲਜ ਦਾ ਗਰਾਊਂਡ ਹੈ। ਇਹ ਨਿਖਿਲ ਹੈ ਤੇ ਇਹ ਮੈਂ ਆ। ਅੱਜ vlog ਦੀ ਆਵਾਜ਼ ਸਾਫ਼ ਹੋਏਗੀ ਕਿਉਂਕਿ ਪਿੱਛੇ ਗਾਣੇ ਨਹੀਂ ਵੱਜ ਰਹੇ ਅੱਜ। ਉਦੋਂ ਖੜ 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 ਹੋ ਰਹੀ ਸੀ।
ਔਰ ਰਾਤ ਤਾਂ ਜਾਣ ਕੇ ਲਾਈ ਸੀ ਵੀਰੇ ਵੀ ਕਾਪੀਰਾਈਟ ਨਾ ਆਵੇ।
ਇਹਨਾਂ ਨੇ ਆਂਦਾ ਹੀ ਮੈਨੂੰ ਉਹ ਦੇਤਾ ਰਿੰਗ।
ਮੈਂ ਤਾਂ ਨਹੀਂ ਗਿਆ, ਮੈਂ ਤਾਂ ਨਹੀਂ ਗਿਆ, ਮੈਂ ਤੈਨੂੰ
ਐਨੇ ਸਿਆਣੀ ਗੱਲ ਪਤਾ ਕੀ ਕੀਤੀ ਗਗਨ ਨੇ? ਆਵਾਜ਼ ਤਾਂ ਘਟਾਈ ਹੈ ਕਿ ਕਾਪੀਰਾਈਟ ਨਾ ਆਏ ਗਾਣਿਆਂ ਦਾ।
ਮੈंने YouTube ਪਰ ਥੋੜਾ ਜਿਹਾ
ਇਹ ਬੜਾ ਤਗੜਾ ਫੁੱਟਬਾਲ ਦਾ ਪਲੇਅਰ ਹੈ।
ਮੈਂ ਥੋੜਾ ਜਿਹਾ YouTube ਪਰ ਇੰਟਰਸਟ ਲੈ ਰਿਹਾ, ਤਾਂ ਕਰਕੇ ਕਹਤਾ ਵੀਰੇ।
ਹੋਰ ਨਵਾਂ ਨਵਾਂ ਚੈਨਲ ਹੈ ਬਈ।
ਆਨੇ ਵੀ ਕਰਾਂਗੇ ਕੋਈ ਨਾ।
ਇਹ ਸਾਡਾ ਕਾਲਜ ਹੈ। ਕਦੀ ਵਿਹਲੇ ਟਾਈਮ ਦਿਖਾਵਾਂ। ਇਹ ਛੁੱਟੀ ਹੋਈ ਨਿਆਣਿਆਂ ਨੂੰ। ਹੁਣ ਤੇ ਕੁੜੀਆਂ ਬੜੀਆਂ ਕਹਿੰਦੀਆਂ ਸਾਨੂੰ ਸ਼ੂਟ ਕਰੀ ਜਾ ਰਹੇ ਹੋ ਤੁਸੀਂ। ਬਾਏ, ਕੁੜੀ ਦਾ ਮੂੰਹ ਨਹੀਂ ਲੈਣਾ, ਬਾਕੀ ਆਪਣਾ ਲੈਣਾ।
ਲਓ ਜੀ, ਕਰ ਲੋ ਵੀਡੀਓ ਕਾਲ।
ਇੱਥੇ ਨੇੜੇ ਆ, ਨੇੜੇ ਆ, ਨੇੜੇ ਆ।
ਪਹਿਲਾਂ ਵੀਡੀਓ ਕਾਲ ਕਰਨੀ ਹੈ, ਬੈਕ ਕੈਮਰਾ ਕਰ।
ਪਹਿਲਾਂ
ਪਹਿਲਾਂ ਵਾਇਸ ਕਾਲ ਕਰ ਲਾ।
ਫਿਰ ਉਸ ਵੀਡੀਓ ਸ਼ਿਫਟ ਕਰ ਲਈ।
ਬੋਲੀ ਉਹ ਮਿਊਟ ਕਰ ਲਾ ਨਾਲੇ ਪਹਿਲਾਂ।
ਹੈਲੋ ਹੈਲੋ, ਹਾਂਜੀ, ਕਿੱਥੇ ਹੋ? ਹੈਲੋ, ਕਿੱਥੇ ਹੋ ਤੁਸੀਂ? ਅੱਛਾ, ਮੈਂ ਆਂਦੀ ਹਾਂ ਪੰਜ ਮਿੰਟ ਤੱਕ ਨੀਚੇ ਆ ਮੈਂ। ਠੀਕ, ਵੀਡੀਓ ਕਾਲ ਕਰ ਲਓ।
ਓਏ ਅੱਜ ਖਿੱਚਦਾ, ਅੱਜ ਕੱਦੂ ਬੜਾ ਤਗੜਾ ਖਿੱਚਿਆ।
ਆਈ ਯਾਰ,
ਹੁਣ ਵੀਡੀਓ ਕਾਲ ਕਰਨੀ ਹੈ ਤੈਨੂੰ। ਕਰ ਲਾ,
ਯਾਰ ਤੁਸੀਂ
ਯਾਰ ਤੁਸੀਂ ਨੀਚੇ ਹੋ।
ਕਰ ਲਾ, ਕਰ ਲਾ।
ਕੀ ਕਹਿ ਰਹੀ ਹੈ?
ਯਾਰ ਤੁਸੀਂ ਨੀਚੇ ਨੀਚੇ ਗਿਆ ਦਿਆ।
ਚੱਲ ਕੋਈ ਨਹੀਂ,
ਮੇਰਾ ਫੋਨ ਇੱਕ ਲੱਖ ਦੇ ਵਿੱਚ ਨਾ।
ਕਾਲ ਕਰ ਲੈ, ਕਾਲ ਕਰ ਲੈ, ਕੈਮਰਾ ਆਪਣਾ ਕੰਮ।
ਅਬੇ
ਹੈਲੋ,
ਕਮੈਂਟ ਪੜਦੀ।
क्या ਫੇਸ ਦਿਖਾਓ।
ਫੇਸ ਦਿਖਾਇਓ ਆਪਣਾ। ਹੈਲੋ,
ਕੱਟ ਗਿਆ। ਕਿਆ ਫੇਸ ਦਿਖਾਓ ਹੁਣ ਯਾਰ, ਸਾਹਮਣੇ ਦੀ ਕਰਦੀ ਹੈ ਫਰੰਟ ਫਰੰਟ।
ਚੱਲ ਉਹਨੂੰ ਐਂ ਕਹਿ, ਨਾ ਨਾ ਨਾ, ਉਹਨੂੰ
ਨਹੀਂ ਨਹੀਂ, ਅਜੇ ਪਹਿਲਾਂ
ਮੇਰੀ ਕਲਾਸ ਹੈ, ਮੈਂ ਪ੍ਰੈਜੈਂਟੇਸ਼ਨ ਦੇਣੀ ਹੈ।
ਤੂੰ ਨਹੀਂ ਹੋ, ਮੇਰੀ ਗੱਲ ਤਾਂ ਸੁਣ। ਉਹਨੂੰ ਬਸ ਐਨਾ ਕਹਿ ਜਾ, ਇਹ ਕਿਹੜੀਆਂ ਕਲਾਸਾਂ ਇਹ?
ਬੀਕਾਮ।
ਬੀਕੌਮ ਵਾਲੀ ਸਾਈਡ ਆ ਜਾ, ਬਸ ਐਨਾ ਕਹਿ ਜਾ।
ਨਹੀਂ, ਇੱਕ ਮਿੰਟ
ਹਾਂ,
ਯਾਰ, ਫੇਸ ਦਿਖਾ ਦਿਓ ਇੱਕ ਵਾਰੀ।
ਓਏ ਐਨਾ ਨਾ ਡੈਸਪਰੇਟ ਹੋ, ਮੈਨੂੰ ਪਤਾ ਹੈ ਗੱਲਾਂ ਦਾ।
ਉਹ ਪੈਸੇ ਮੈਂ
ਚੱਲ ਐਨਾ ਤੇ ਪਤਾ ਲੱਗ ਗਿਆ ਉਹਨੂੰ ਇੱਕ ਕੁੜੀ ਹੈ।
ਓਏ ਆ ਜਾ,
ਸਾਲਾ ਫੁੱਦੂ ਨਹੀਂ ਬਣਦਾ ਹੋਇਆ ਇਹ। ਕਿਉਂ, ਕੀ ਹੋਇਆ?
ਮੇਰਾ ਦਿਲ ਨਹੀਂ ਲੱਗ ਰਿਹਾ ਕਰਦਾ।
ਮੈਂ ਦੇਖਣਾ ਤੁਹਾਨੂੰ। ਉਹ ਵਾਰ-ਵਾਰ ਐ ਨਾ ਲਿਖ ਮੇਰਾ ਦਿਲ ਨਹੀਂ ਲੱਗ ਰਿਹਾ, ਮੇਰਾ ਦਿਲ ਨਹੀਂ ਲੱਗ ਰਿਹਾ, ਸ਼ੱਕ ਹੋ ਜਾਂਦਾ ਬੰਦੇ ਨੂੰ।
ਉਹ ਲਿਖ ਜਾ।
ਬਸ ਫੁੱਦੂ ਗੱਲਾਂ ਉਰੇ ਲਿਆ, ਹੁਣ ਮੈਂ ਕਰਾਂ ਚੈੱਕ।
ਹੁਣ ਕਰ ਲੈ ਵੀਡੀਓ ਕਾਲ ਕਰ ਯਾਰ ਤੂੰ ਹੁਣ ਸਿੱਧੀ।
ਮੈਂ ਕਰਦਾ।
ਉਹ ਯਾਰ ਇਹ ਤਾਂ ਉਹੀ ਗੱਲ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਭੈਣ ਚੋ ਇਕੱਠਾ ਨਹੀਂ ਕਟਿੰਦਾ ਇਹਦਾ।
ਕਾਲ ਨਹੀਂ ਕੱਟਣੀ।
ਗੁੱਸਾ ਨਾ ਕਰੋ
ਯਾਰ ਮੈਨੂੰ ਲੱਗ ਰਿਹਾ ਉਹ ਛੱਡ ਦੇ ਆਪਣੇ
ਪਲੀਜ਼। ਨਾ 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 ਨਾ, ਮੈਂ ਆ ਰਹੀ ਹਾਂ।
ਰਹੀ। ਹਾਂ, ਦੋ ਮਿੰਟ ਰੁਕ ਜਾ ਬਸ। ਤੇਰੇ ਵਾਲ ਪਹਿਲੇ ਘੱਟ ਹੈ।
ਤੂੰ ਇਹਨੂੰ ਕੱਲ ਕੀ ਕਿਹਾ? ਮੈਂ ਕੱਲੀ ਆ ਕਿ
ਕ- ਕੱਲੀ ਆ ਮੈਂ। ਮੈਂ ਕਿਹਾ ਸਹੇਲੀ ਨਾਲ ਆਓ, ਘਰ ਦਾ ਪ੍ਰੈਕਟੀਕਲ ਦੀ ਦੇਣੀ ਆ।
ਮੇਰੀ ਫਰੈਂਡ ਵੀ ਆ ਰਹੀ ਏ
ਉਹਨੇ ਐ ਕੱਲੀ ਆਣਾ ਐ ਲਿਖਦਾ ਮੈਂ।
ਤਾਂ ਕਰਕੇ
ਉਹ ਆ ਜਾ ਯਾਰ, ਉਹਨੂੰ
ਕੱਲੀ ਗਾ ਦੇ।
ਵੇਟ ਕਰ ਰਹੀ ਹਾਂ ਉਸ ਦਾ ਮੂੰਹ
ਵੀਡੀਓ ਕਾਲ ਕਰਨੀ ਆ।
ਹੌਲੀ ਟਾਈਪ ਕਰ, ਹੌਲੀ।
ਆਦਤ ਹੋਈ ਨਾ, ਐ ਸਲੋ ਚੱਲਦਾ ਹੈ।
ਬਸ ਰਹਿਣ ਦੋ ਯਾਰ, ਤੂੰ ਕਰ ਲੈ ਵੀਡੀਓ ਕਾਲ।
ਬਸ ਰਹਿਣ ਦੇ।
ਓਏ ਆ ਜਾ, ਰਿਐਕਸ਼ਨ ਛੇਤੀ ਆਇਆ।
ਚਲੋ ਪਲੀਜ਼, ਮੈਂ ਆਪਣਾ ਹੀ ਮੂੰਹ ਦਿਖਾ ਦਿੰਦੀਆਂ ਦਿੰਦੀਆਂ
ਦਿਖਾ ਦਿੰਦੀ ਆ।
ਦਿੰਦੀਆਂ।
ਯਾਰ
ਵੀਡੀਓ ਕਾਲ ਦਾ ਕਰਿਆ ਕੰਮ।
ਆਣ ਨੇ ਕਹਿੰਦਾ ਮੈਂ ਤਾਂ ਜਾ ਰਿਹਾ, ਰੁੱਸ ਰਿਹਾ ਸਾਲਾ। ਓਕੇ ਛੱਡ,
ਓਏ ਹੋਏ।
ਇੱਧਰ ਇੱਧਰ ਕਰ, ਇਹਦਾ ਨਾਮ ਨਹੀਂ ਦਿਖਾਣਾ ਹੈਗਾ।
ਚੱਲ ਕਰ ਹੁਣ। ਲੈ ਮੈਂ ਕਰਾਂ।
ਥੱਲੇ ਬਹਿ ਜਾਓ ਸਾਰੇ ਜਣੇ ਲਾਈਨ 'ਚ। ਆ ਜਾਓ, ਆ ਜਾ ਬੀਬੀ, ਬਹਿ ਜਾ, ਆ ਜਾ, ਆ ਜਾ।
ਆ ਜਾ। ਉਹ ਆ ਜਾ ਯਾਰ, ਚੱਲ।
ਮੈਂ ਨਿੱਧਰੀ ਆ, ਚੱਲ। ਆਫਿਸ ਨਾਲ ਦਿਖਾਇਆ ਜਨਾ। ਪਹਿਲਾਂ ਬੈਕ ਕੈਮਰਾ ਕਰ, ਬੈਕ ਕੈਮਰਾ ਕਰ, ਬੈਕ ਕੈਮਰਾ ਕਰ।
ਆਏ ਉਹ ਮੂੰਹ ਤਾਂ ਦਿਖਾ ਆਪਦਾ। ਹਾਏ ਮਦਰਫਕਰ।
ਇਹ ਘੈਂਟ ਲਗਾ ਇਹਦੇ ਨਾਲ ਬਈ ਅੱਜ।
ਉਹ ਬਈ ਹੁਣ ਤਾਂ ਜਾ ਕੇ ਰਿਐਕਸ਼ਨ ਰਿਕਾਰਡ ਕਰੀਏ, ਕੀ ਬਣਿਆ ਉਹਦਾ ਕੀ ਨਹੀਂ। ਉਹ ਉਹਦਾ ਗਲਤੀ ਕੀਤੀ, ਉਧਰ ਵੀ ਰਿਐਕਸ਼ਨ ਰਿਕਾਰਡ ਕਰਨਾ ਹੀ ਉਹਦਾ।
ਉਹ ਯਾਰ ਮੈਂ ਕਰਾ ਲਿਆ ਫੇਸ।
ਮੈਂ ਪਹਿਲਾਂ ਹੀ ਕਿਹਾ ਸਾਲਾ ਕੁੱਤਾ, ਕਹਿੰਦਾ ਸਾਲਾ ਕੁੱਤਾ।
ਚੈਟ ਵੀ ਦਿਖਾ।
ਹਾਂ ਬਈ, ਕੈਸੀ ਲੱਗੀ?
ਹਾਂ ਵੀ ਕੈਸੇ
ਆ ਗਿਆ ਸਵਾਦ ਤੁਹਾਨੂੰ। ਹੁਣ ਮੁੰਡਾ ਦਿਖਾਣੇ ਕਿੰਨਾ ਕਾਂਡ ਹੋਇਆ। ਚੱਲ ਆਇਆ।
ਅਰੇ ਮੇਨ ਮੈਂ ਆਈ।
ਮੇਨ ਮੈਨ ਇਹ ਬੰਦਾ, ਇਹਦਾ ਦਿਮਾਗ ਚੱਲਿਆ। ਤਿੰਨ ਦਿਨ ਲਗਾਤਾਰ ਗੱਲ ਕਰਦਾ ਰਿਹਾ ਉਹਦੇ ਨਾਲ ਤੇ ਵਿੱਚ ਵਿੱਚ ਇਹ ਵੀ ਕਰਦਾ ਰਿਹਾ।
ਯੋਗਦਾਨ ਮੈਂ ਵੀ ਪਾਇਆ, ਮੈਂ ਯੋਗਦਾਨ ਬਹੁਤ ਵਧੀਆ ਪਾਇਆ ਇਹ ਚ।
ਯੋਗਦਾਨ ਇਹਦਾ ਵੀ ਪਾਇਆ ਹੋਇਆ, ਇਹਨੇ ਜ਼ਿਆਦਾ ਵਧੀਆ ਪਾਇਆ ਕਿਉਂਕਿ ਇਹ ਥੋੜਾ ਜਿਹਾ ਨਾ ਬੰਦੇ ਨੂੰ ਭਰ ਜਾ ਦਿੰਦਾ ਅੰਦਰ ਨੂੰ, ਖਾਲੀ ਬੰਦੇ ਨੂੰ।
ਓ ਯਾਰ ਜੀ, ਗੰਦੀ ਗੰਦੀ ਗੱਲਾਂ ਕਰੀ ਜਾਂਦੇ।
ਇਹ ਲੁੱਚੀਆਂ ਗੱਲਾਂ ਬੜੀਆਂ ਕਰਦਾ ਸੀ ਉਹਦੇ ਨਾਲ, ਪਰ ਹੁਣ ਦੇਖਿਓ ਉਹਦਾ ਕੀ ਬਣਦਾ। ਸਵਾਦ ਆ ਗਿਆ। ਬਸ ਉਹਨੇ ਮੂੰਹ ਨਹੀਂ ਦਿਖਾਇਆ ਉਹਦਾ, ਬਾਕੀ ਸਵਾਦ ਆ ਗਿਆ,
ਉਹ ਨਾ ਬੁੱਧੀ ਦੇਖਣ ਵਾਲੀ ਹੋਣੀ ਇਸ ਟਾਈਮ, ਲਾਈਵ ਦੇਖਣ ਵਾਲੀ ਹੋਣੀ।
ਪਰ ਦਿਖਾਈ ਨਹੀਂ ਉਹਨੇ। ਦੂਜੀ ਤਰ੍ਹਾਂ ਕੀ ਹਾਲ ਹੈ ਮਿੱਤਰਾ?
ਹਾਂਜੀ ਸੋਹਣਿਓ, ਕੀ ਹਾਲ ਹੈ?
ਕੈਸੀ ਲੱਗੀ? ਹਾਏ ਹਾਏ ਸੋਹਣਿਆ, ਹਾਏ ਹਾਏ ਸੋਹਣਿਆ, ਗੁੱਡ ਮਾਰਨਿੰਗ।
ਮੈਨੂੰ ਲੱਗ ਹੋ ਰਿਹਾ ਸਾਰੇ ਜਿਹੜੇ ਹਿਸਾਬ ਨਾਲ ਸਾਰੇ ਜਿਹੜੇ ਹਿਸਾਬ ਨਾਲ ਉਹ ਕਰ ਰਹੇ ਨੇ।
ਕੀ ਹਾਲ ਹੈ? ਜੋ ਜਵਾਰੀ ਮੈਨੂੰ ਤਾਸ਼ ਖੇਡਣ ਲਏ ਨੇ ਅੱਜ, ਮੈਂ ਆਪ ਥੋੜੀ ਆਇਆ।
ਸਾਲੇ ਆਪ ਆਇਆ।
ਕੀ ਫਿੱਟ ਨਹੀਂ ਬਹਿ ਰਿਹਾ? ਉਹ ਭੈਣ ਚੋ ਨਿਸ਼ਾਨ ਪਾਤਾ ਓਏ ਪੱਥਰ ਤੇ, ਵੇਖੀ।
ਗੋਲੀ ਚਲਾਈ ਸੀ।
ਚੱਲ ਬੈਠੋ ਭਾਜੀ।
ਗਰਮ ਹਵਾਵਾਂ ਛੱਡ ਛੱਡ ਕੇ ਪੱਥਰ ਹੀ ਪਿਘਲਾਤਾ ਇਹਨੇ।
ਉਹ ਨਹੀਂ ਨਹੀਂ, ਬੈਠੋ।
ਸ਼ੇਪ ਹੀ ਚੇਂਜ ਕਰਤੀ ਪੱਥਰ ਦੀ।
ਤੂੰ ਹੀ ਜੋ ਹੈ ਜੀ।
ਪਿਆ ਨਹੀਂ ਤੇ ਇੱਕ ਚੱਕ ਲਿਆ।
ਆਓ ਚੱਕ ਲਿਓ ਇੱਕ ਤਾਂ।
ਉਧਰ ਕਲਾਸਾਂ ਲੱਗਦੀਆਂ ਨੇ, ਇੱਧਰ ਤਾਸ਼ ਲੱਗੇ ਨੇ ਖੇਡਣ।
ਦੇਖਣਾ ਦੁਖਣਾ ਨਹੀਂ, ਬੈਠੋ।
ਸ਼ੁਕਰ ਹੈ ਮੈਂ ਇਹਨਾਂ ਦੇ ਨਾਲ ਨਹੀਂ ਰਲਿਆ ਹੈਗਾ ਤਾਸ਼ ਖੇਡਣ, ਮੈਂ ਇਕੱਲਾ ਵੇਖਣ ਵੇਖਣ ਆਇਆ। ਯਾਰ ਹੁਣੀ ਪੱਤੇ ਲੈ ਕੇ ਭੱਜ ਆਏ ਯਾਰਾਂ ਦੇ। ਆ ਜਾ ਆ ਜਾ, ਜੁੱਤੀ ਲੈ ਖੜਾ ਹੈਗਾ ਦਮ ਜੁੱਤੀ ਮਾਰਨ ਦਾ ਹੈਗਾ ਦਮ? ਆ ਜਾ ਆ ਜਾ ਆ ਜਾ ਆ ਜਾ ਮੇਰੇ ਵੀਰ। ਇਹਨਾਂ ਦੀ ਤਾਸ਼ ਵਡਾਨੇ ਆ। ਕਿੱਧਰ ਖੜ ਗਏ? ਚੜਿਆ ਲਗਾ ਥੜੇ ਦੇ। ਉਹ ਤਾਸ਼ ਉੱਡ ਗਈ। ਉਹ ਪੱਤੇ ਹਾਲੇ ਤੱਕ ਉੱਡਦੇ ਆ ਵਿੱਚ। ਉਹ ਬੜਾ ਦੀ ਤਾਸ਼ ਮੁੰਡਿਆਂ ਦੀ। ਓਏ ਕਰ ਲੈ ਇਕੱਠੀ। ਲੈ ਇਹ ਤਿੰਨ ਪੱਟੇ ਇਕੱਠੇ ਮੈਂ ਇਕੱਠੇ ਕਰਤੇ। ਹਵਾ ਚੱਲਦੀ, ਸਵਾਦ ਆ ਗਿਆ, ਸੌ ਲੱਗੀ।
When star falls into the sky, the summer was alive, going to the end of time. I can see the deadlight, eyes were perfectly. Is it really the end?
ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ? ਆਪਾਂ ਕੰਮ ਤੇ ਸੀਗੇ ਤੇ ਆਪਾਂ ਕਰ ਰਹੇ ਸੀਗੇ ਕੋਲਡ ਦੇ ਆਰਡਰ। ਅੰਦਰ ਠੰਡ ਬਹੁਤ ਜ਼ਿਆਦਾ, ਵੱਡੇ ਪੱਖੇ ਲੱਗੇ ਹੋਏ ਨੇ। ਪਹਿਲੇ ਬਿਨਾਂ ਜੈਕਟ ਤੋਂ ਕੰਮ ਕਰ ਰਹੇ, ਪਰ ਫਿਰ ਜੈਕਟ ਪਾਣੀ ਪਈ। ਹੁਣ ਥੋੜਾ ਟਾਈਮ ਤੁਸੀਂ ਟਾਈਮ ਲੈਪਸ ਦੇਖੋ ਤੇ ਮਤਲਬ ਇਹ ਆਪਣੇ ਵਲੋਗ ਦਾ ਇੱਕ ਹਿਸਾਬ ਨਾਲ ਐਂਡ ਹੈ। ਜੇ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ, ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਦਾ ਮੇਰਾ ਵਲੋਗ। ਜਿੰਨੇ ਵੀ ਮੇਰੇ ਚਾਲੀ ਪੰਤਾਲੀ ਸਬਸਕ੍ਰਾਈਬਰ ਆਏ ਨੇ, ਮਤਲਬ ਕਿ ਯਾਰ ਦੋਸਤ ਜਿਹੜੇ ਜਿਹੜੇ ਮੈਨੂੰ ਵੇਖਦੇ ਆ। ਤੇ ਤੁਸੀਂ ਟਾਈਮ ਲੈਪਸ ਮੈਂ ਜਿਹੜੇ ਹੁਣ ਬਣਾਉਂਗਾ ਉਹ ਇਸ ਸ਼ੂਟ ਮਤਲਬ ਇਸ ਕਲਿੱਪ ਤੋਂ ਪਹਿਲੇ ਲਾ ਦੂੰਗਾ, ਤਾਂ ਕਿ ਤੁਹਾਨੂੰ ਥੋੜਾ ਜਿਹਾ ਆਈਡੀਆ ਲੱਗ ਜਾਏ ਮੈਂ ਕੰਮ ਕੀ ਕਰ ਰਿਹਾ। ਤੇ ਜੇ ਵਲੋਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।